ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਮਿਤੀ 5, 6 ਅਤੇ 7 ਦਸੰਬਰ 2025 ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਲਗਾਤਾਰ ਹਲਕੇ ਦਰਮਿਆਨੇ ਬੱਦਲੀ ਸਿਸਟਮ ਪੰਜਾਬ ਤੋਂ ਗੁਜ਼ਰ ਰਹੇ ਨੇ। ਕੱਲ੍ਹ ਵੀ ਸਿਸਟਮ ਨਿਕਲਿਆ, ਅੱਜ ਤੜਕੇ ਸਵੇਰੇ ਵੀ ਸਿਸਟਮ ਗਿਆ ਤੇ ਉਹ ਸਿਸਟਮ ਹੁਣ ਇਸ ਸਮੇਂ ਅਗਰ ਦੇਖਿਆ ਜਾਵੇ ਤਾਂ ਪਹਾੜੀ ਖੇਤਰਾਂ ਵਿੱਚ, ਜਾਣੀ ਕਿ ਹਿਮਾਲਿਆ ਪਰਬਤ ਲੜੀ ਦੇ ਨੇੜੇ ਤੇੜੇ ਪਹੁੰਚ ਚੁੱਕਿਆ, ਜਿਸ ਦੇ ਕਾਰਨ ਪਹਾੜਾਂ ਦੇ ਵਿੱਚ ਬਰਫ਼ਬਾਰੀ ਅਤੇ ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਜਿਸ ਦਾ ਨਤੀਜਾ ਇਹ ਹੋ ਰਿਹਾ ਕਿ ਪੰਜਾਬ ਦਾ ਮੈਦਾਨੀ ਇਲਾਕਿਆਂ ਦਾ ਗੱਲ ਕਰੀਏ, ਹਰਿਆਣੇ ਦੀ ਗੱਲ ਕਰ ਲਈਏ, ਰਾਜਸਥਾਨ, ਮੱਧ ਪ੍ਰਦੇਸ਼, ਪੱਛਮੀ ਯੂਪੀ, ਇਹਨਾਂ ਦੇ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖੀ ਗਈ ਹੈ। ਦਿਨ ਦਾ ਤਾਪਮਾਨ ਵੀ ਘਟਿਆ, ਰਾਤ ਦਾ ਤਾਪਮਾਨ ਵੀ ਘਟਿਆ। ਰਾਤ ਦੇ ਐਵਰੇਜ ਤਾਪਮਾਨ ਦੀ ਗੱਲ ਕਰੀਏ ਤਾਂ 7 ਕੁ ਡਿਗਰੀ ਤੋਂ ਥੱਲੇ ਦੇਖਿਆ ਜਾ ਰਿਹਾ। ਦਿਨ ਦੇ ਤਾਪਮਾਨ ਦੀ ਗੱਲ ਕਰੀਏ, 22 ਡਿਗਰੀ, 23 ਡਿਗਰੀ ਐਵਰੇਜ ਬਣੀ ਹੋਈ ਹੈ ਤੇ ਕਈ ਥਾਵਾਂ ਦੇ ਉੱਪਰ ਤਾਪਮਾਨ 22 ਡਿਗਰੀ ਤੋਂ ਥੱਲੇ ਬਣਿਆ ਹੋਇਆ। ਫਿਲਹਾਲ ਅਗਰ ਤਾਜ਼ਾ ਹਾਲਾਤ ਦੇਖੇ ਜਾਣ, ਪੰਜਾਬ ਦਾ ਮੌਸਮ ਅਤੇ ਮੈਦਾਨੀ ਇਲਾਕਿਆਂ ਦਾ ਮੌਸਮ ਸਾਫ਼ ਹੈ। ਇੱਕ ਪੱਛਮੀ ਸਿਸਟਮ ਫੇਰ ਤੋਂ ਬਣਦਾ ਹੋਇਆ ਨਜ਼ਰ ਆ ਰਿਹਾ। ਵੈਸਟਰਨ ਡਿਸਟਰਬੈਂਸ ਇੱਕ ਹੋਰ ਸਿਰ ਚੱਕ ਰਹੀ ਹੈ, ਜਿਹਦਾ ਕਿ ਅਸਰ ਸਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੂਗਾ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਆ ਵਿੱਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਕਮੈਂਟ ਕਰ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕਰੀਏ, ਇਹ ਵੈਸਟਰਨ ਡਿਸਟਰਬੈਂਸ ਜਿਹੜੀ ਹੈ ਅੱਜ 5 ਤਰੀਕ ਸ਼ਾਮ ਤੋਂ ਲੈ ਕੇ ਲਗਭਗ ਰਾਤ 6 ਤਰੀਕ ਤੋਂ ਪੰਜਾਬ ਦੇ ਵਿੱਚ ਐਂਟਰੀ ਕਰ ਜਾਵੇਗੀ, ਜਾਂ ਤੜਕੇ ਸਵੇਰੇ 6 ਤਰੀਕ ਨੂੰ ਇਸ ਦੀ ਐਂਟਰੀ ਹੋਣੀ ਲਾਜ਼ਮੀ ਹੈ। 5 ਤਰੀਕ ਅੱਜ ਗੱਲ ਕਰੀਏ, ਧੁੱਪ ਚੰਗੀ ਨਿਕਲੂਗੀ, ਤਾਪਮਾਨ ਦੇ ਵਿੱਚ ਠੀਕ ਠਾਕ ਮਾਹੌਲ ਗਰਮੈਸ਼ ਦਾ ਬਣਨ ਨੂੰ ਦੇਖਣ ਨੂੰ ਮਿਲੂਗਾ। ਜਿਹੜੀ ਠੰਡ ਹੈ ਉਹ ਲਗਭਗ ਸਾਨੂੰ ਸ਼ਾਮ 4-5 ਵਜੇ ਤੋਂ ਬਾਅਦ ਜ਼ਿਆਦਾ ਨਜ਼ਰ ਆਵੇਗੀ। ਸ਼ਾਮ ਦੇ ਸਮੇਂ ਜਿਹੜਾ ਹੁਣ ਤਾਪਮਾਨ ਹੈ ਉਹ ਕਿਤੇ ਨਾ ਕਿਤੇ 20 ਡਿਗਰੀ ਤੋਂ ਥੱਲੇ ਆਉਂਦਾ ਨਜ਼ਰ ਆ ਰਿਹਾ, ਜੋ ਕਿ ਲਗਭਗ ਪਹਿਲਾਂ 6 ਵਜੇ ਹੁੰਦਾ ਸੀ, ਹੁਣ ਉਹ 4 ਵਜੇ ਦੇ ਨੇੜੇ ਤੇੜੇ ਤਾਪਮਾਨ 20 ਡਿਗਰੀ ਤੋਂ ਥੱਲੇ ਆਉਣਾ ਸ਼ੁਰੂ ਹੋ ਚੁੱਕਿਆ, ਜਿਸ ਦੇ ਕਾਰਨ ਅਸੀਂ ਵਾਰ-ਵਾਰ ਰਿਕੁਐਸਟ ਕਰਦੇ ਹਾਂ, ਆਪਣਾ ਖਿਆਲ ਰੱਖੋ, ਬੱਚਿਆਂ ਦਾ ਖਿਆਲ ਰੱਖੋ, ਬਜ਼ੁਰਗਾਂ ਦਾ, ਪਸ਼ੂ ਪੰਛੀ ਜੋ ਵੀ ਤੁਸੀਂ ਪਾਲਤੂ ਰੱਖੇ ਨੇ ਉਹਨਾਂ ਦਾ ਖਿਆਲ ਰੱਖੋ। ਪਾਣੀ ਖੇਤਾਂ ਨੂੰ ਅਗਰ ਲਗਾਉਣਾ ਤਾਂ ਲਗਾ ਦਿਓ, ਕਿਉਂਕਿ ਹਜੇ ਵੀ ਧੁੱਪ ਚੰਗੀ ਪੈ ਰਹੀ ਹੈ, ਮੀਂਹ ਦੇ ਕੋਈ ਸੰਕੇਤ ਨਹੀਂ ਹਨ 12-15 ਤਰੀਕ ਤੱਕ, ਹਲੇ ਵੀ 10 ਦਿਨ ਪਏ ਨੇ। ਅਗਰ ਤੁਸੀਂ ਪਾਣੀ ਲਗਾਉਂਦੇ ਹੋ ਤਾਂ ਤੁਹਾਡੇ ਖੇਤ ਨੂੰ ਬੱਤ ਆ ਸਕਦੀ ਹੈ। ਅਗਰ ਕੋਈ ਤੁਹਾਡੇ ਜ਼ਿਆਦਾ ਡਾਕਰ ਖੇਤ ਨੇ ਜਿਨ੍ਹਾਂ ਵਿੱਚ ਸੇਮ ਵਾਲੇ ਇਲਾਕੇ ਨੇ, ਉਹਨਾਂ ਵਿੱਚ ਤੁਸੀਂ ਬੇਸ਼ੱਕ ਹਜੇ ਰੁਕ ਸਕਦੇ ਹੋ ਅਗਰ ਥੋੜ੍ਹੀ ਬਹੁਤੀ ਗਿੱਲ ਹੈਗੀ ਹੈ, ਪਰ ਜੇ ਕਣਕ ਪਾਣੀ ਮੰਗਦੀ ਹੈ ਤਾਂ ਪਾਣੀ ਬੇਝਿਜਕ ਹੋ ਕੇ ਲਗਾਓ, ਕੋਈ ਤੁਹਾਡਾ ਨੁਕਸਾਨ ਨਹੀਂ ਹੋਣ ਵਾਲਾ। ਗੱਲ ਕਰੀਏ, ਇਹ ਸਿਸਟਮ ਜਿਹੜਾ 6 ਤਰੀਕ ਅਤੇ 7 ਤਰੀਕ ਨੂੰ ਪੰਜਾਬ ਦੇ ਉੱਪਰ ਇਸ ਤਰੀਕੇ ਨਾਲ ਗੁਜ਼ਰੇਗਾ। ਅੱਜ ਫਿਲਹਾਲ ਹਵਾ ਜਿਹੜੀ ਸਵੇਰੇ ਦੱਖਣ ਪੂਰਬ ਅਤੇ ਪੂਰਬ ਦਿਸ਼ਾ ਤੋਂ ਚੱਲੀ ਸੀ, ਹੁਣ ਫੇਰ ਦੁਬਾਰਾ ਤੋਂ ਜਿਹੜੀ ਹਵਾ ਦੀ ਵਾਪਸੀ ਉਹ ਪੱਛਮ ਦਿਸ਼ਾ ਤੋਂ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਠੰਡਾ ਮਾਹੌਲ, ਖੁਸ਼ਕ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ। ਕਈ ਇਲਾਕਿਆਂ ਦੇ ਵਿੱਚ ਕੋਹਰਾ ਵੀ ਦੇਖਿਆ ਗਿਆ, ਕਿਉਂਕਿ ਦਿਨ ਦਾ ਤਾਪਮਾਨ ਹੁਣ ਹੌਲੀ ਹੌਲੀ 20 ਡਿਗਰੀ ਤੋਂ ਥੱਲੇ ਆ ਰਿਹਾ ਸ਼ਾਮ ਦੇ ਸਮੇਂ। ਰਾਤ ਦਾ ਤਾਪਮਾਨ ਬਹੁਤ ਇਲਾਕਿਆਂ ਵਿੱਚ 4-5 ਡਿਗਰੀ ਦੇ ਨੇੜੇ ਤੇੜੇ ਪਹੁੰਚ ਚੁੱਕਿਆ। 3 ਕੁ ਡਿਗਰੀ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਕੋਹਰਾ ਪੈਣਾ ਸ਼ੁਰੂ ਹੋ ਜਾਂਦਾ ਤੇ ਕਈ ਇਲਾਕਿਆਂ ਵਿੱਚ ਕੋਹਰੇ ਦੀ ਖਬਰਾਂ ਵੀ ਆਈਆਂ ਨੇ। ਅਗਰ ਗੱਲ ਕਰੀਏ 6 ਤੇ 7 ਤਰੀਕ ਨੂੰ ਬੱਦਲਵਾਈ ਪੰਜਾਬ ਦੇ ਉੱਪਰ ਲਗਾਤਾਰ ਬਣੀ ਰਹੇਗੀ। 6 ਤਰੀਕ ਨੂੰ ਪਹਾੜੀ ਖੇਤਰਾਂ ਵਿੱਚ ਜਿਹੜਾ ਸਿਸਟਮ ਹੈ ਇਹ ਇਸ ਤਰੀਕੇ ਨਾਲ ਜਦੋਂ ਪਹੁੰਚੇਗਾ ਪੰਜਾਬ ਤੋਂ ਹੁੰਦਾ ਹੋਇਆ, ਤਾਂ ਪਹਾੜੀ ਖੇਤਰਾਂ ਵਿੱਚ ਇਸ ਦੇ ਨਾਲ ਮੀਂਹ, ਬਰਫ਼ਬਾਰੀ ਹੋਣ ਦੇ ਪੂਰੇ ਪੂਰੇ ਚਾਂਸ ਨੇ।
ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਤਾਪਮਾਨ 7 ਤਰੀਕ ਤੋਂ ਬਾਅਦ ਲਗਾਤਾਰ ਘਟੇਗਾ। ਪੰਜਾਬ ਦੇ ਤਾਪਮਾਨ ਦੇ ਵਿੱਚ 2 ਤੋਂ 3 ਡਿਗਰੀ ਦੀ ਭਾਰੀ ਗਿਰਾਵਟ ਦਰਜ ਕੀਤੀ ਜਾਵੇਗੀ, ਜਿਸ ਦੇ ਕਾਰਨ ਆਉਂਦੇ ਦਿਨਾਂ ਵਿੱਚ ਹੋਰ ਠੰਡ ਪੰਜਾਬ ਦੇ ਵਿੱਚ ਬਣੇਗੀ। ਫਿਲਹਾਲ 5 ਤਰੀਕ ਨੂੰ ਮੌਸਮ ਠੀਕ ਹੈ, 6 ਨੂੰ ਵੀ ਬੱਦਲਵਾਈ ਰਹੂਗੀ, 7 ਨੂੰ ਵੀ ਬੱਦਲਵਾਈ ਰਹੂਗੀ ਅਤੇ 6 ਤੇ 7 ਤਰੀਕ ਦੀ ਬੱਦਲਵਾਈ ਦੇ ਕਾਰਨ 8, 9, 10 ਤਰੀਕ ਨੂੰ ਹੋਰ ਠੰਡ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਇਸ ਤੋਂ ਇਲਾਵਾ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਮਿਲੇਗੀ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਬਣੇ ਰਹੋ। ਧੰਨਵਾਦ ਜੀ।